ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ਪੈਟਰੋਲ ਪੰਪਾਂ ਦੇ ਹੋ ਰਹੇ ਨੇ ਤਿੰਨ ਤਰ੍ਹਾਂ ਦੇ ਸਕੈਮ। ਕਿਹੜੇ-ਕਿਹੜੇ ਸਕੈਮ ਨੇ, ਕਿਵੇਂ ਤੁਸੀਂ ਬਚ ਸਕਦੇ ਹੋ, ਅੱਜ ਕੱਲ੍ਹ ਇਹਦੇ ਬਾਰੇ ਕਰਾਂਗੇ। ਸੋ ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਨਾਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਦੋਸਤੋ, ਜਦੋਂ ਵੀ ਤੁਸੀਂ ਪੈਟਰੋਲ ਮੀਟਰ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹੋ ਤਾਂ ਇਸ ਨਾਲ ਤੁਹਾਡਾ ਨੁਕਸਾਨ ਹੋ ਸਕਦਾ ਹੈ। ਇਹਨਾਂ ਦਿਨੀਂ ਪੈਟਰੋਲ ਪੰਪਾਂ ਦੇ ਸਕੈਮ ਦੇ ਕਈ ਮਾਮਲਿਆਂ ਕਾਰਨ ਤੁਹਾਡੀ ਕਾਰ ਖਰਾਬ ਹੋ ਸਕਦੀ ਹੈ ਜਾਂ ਤੁਹਾਨੂੰ ਜ਼ਿਆਦਾ ਪੈਸੇ ਖਰਚਣੇ ਪੈ ਸਕਦੇ ਨੇ। ਇਹ ਸਕੈਮ ਜਿਹੜਾ ਪੈਟਰੋਲ ਪੰਪ ਤੇ ਤੁਹਾਡੇ ਨਾਲ ਹੋ ਸਕਦਾ ਹੈ। ਵੈਸੇ ਪੈਟਰੋਲ ਪੰਪ ਤੇ ਪੈਟਰੋਲ ਭਰਦੇ ਸਮੇਂ ਤੁਹਾਨੂੰ ਹਮੇਸ਼ਾ ਮੀਟਰ ਤੇ ਨਜ਼ਰ ਰੱਖਣੀ ਚਾਹੀਦੀ ਹੈ, ਪਰ ਜੇਕਰ ਤੁਸੀਂ ਮੀਟਰ ਨਹੀਂ ਦੇਖਦੇ ਤਾਂ ਤੁਹਾਡੇ ਨਾਲ ਧੋਖਾਧੜੀ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਅਕਸਰ ਲੋਕ ਪੈਟਰੋਲ ਤੇ ਡੀਜ਼ਲ ਨੂੰ 200, 500, 400 ਆਦਿ ਦੇ ਰਾਊਂਡ ਫਿਗਰ ਦੇ ਵਿੱਚ ਪਵਾਉਂਦੇ ਨੇ। ਇਹ ਨੁਕਸਾਨ ਪਹੁੰਚਾ ਸਕਦਾ ਹੈ, ਕਿਉਂਕਿ ਕਈ ਪੈਟਰੋਲ ਪੰਪਾਂ ਦੇ ਮਸ਼ੀਨਾਂ ਦੇ ਵਿੱਚ ਸੈਟਿੰਗ ਕੀਤੀ ਹੁੰਦੀ ਹੈ, ਜਿਸ ਕਾਰਨ ਘੱਟ ਜਿਹੜਾ ਪੈਟਰੋਲ ਪੈਂਦਾ। ਇਸ ਤੋਂ ਬਚਣ ਲਈ ਤੁਹਾਨੂੰ ਆਪਣੇ ਰਾਊਂਡ ਫਿਗਰ ਤੋਂ 2 ਜਾਂ 3 ਰੁਪਏ ਵਧਾ ਕੇ ਈਂਧਣ ਭਰਵਾਉਣਾ ਚਾਹੀਦਾ ਹੈ। ਹੁਣ ਦੱਸਦੇ ਹਾਂ ਘਣਤਾ ਤੇ ਤੁਸੀਂ ਨਜ਼ਰ ਰੱਖ ਸਕਦੇ ਹੋ। ਪੈਟਰੋਲ ਪੰਪ ਤੇ ਪੈਟਰੋਲ ਭਰਦੇ ਸਮੇਂ ਤੁਹਾਨੂੰ ਮੀਟਰ ਦੇ ਵਿੱਚ ਜ਼ੀਰੋ ਦੇਖਣ ਲਈ ਕਿਹਾ ਜਾਂਦਾ ਹੈ, ਤਾਂ ਕਿ ਜੇਕਰ ਇੱਥੇ ਕੋਈ ਰਕਮ ਪਹਿਲਾਂ ਹੀ ਲਿਖੀ ਹੈ ਤਾਂ ਤੁਸੀਂ ਘਪਲੇ ਦੇ ਵਿੱਚ ਪੈ ਜਾਂਦੇ ਹੋ। ਜ਼ੀਰੋ ਦੇ ਨਾਲ ਤੁਹਾਨੂੰ ਈਂਧਣ ਦੀ ਘਣਤਾ ਤੇ ਧਿਆਨ ਰੱਖਣਾ ਚਾਹੀਦਾ ਹੈ। ਘਣਤਾ ਦੱਸਦੀ ਹੈ ਕਿ ਈਂਧਣ ਕਿੰਨਾ ਸ਼ੁੱਧ ਜਾਂ ਅਸਲੀ ਹੈ। ਪੈਟਰੋਲ ਪੰਪ ਤੇ ਉਪਲਬਧ ਈਂਧਣ ਦੀ ਘਣਤਾ ਸਰਕਾਰ ਦੁਆਰਾ ਨਿਰਧਾਰਤ ਸੀਮਾਵਾਂ ਦੇ ਅੰਦਰ ਹੋਣੀ ਚਾਹੀਦੀ ਹੈ। ਜੇਕਰ ਘਣਤਾ ਨਿਰਧਾਰਤ ਸੀਮਾ ਤੋਂ ਵੱਧ ਜਾਂ ਘੱਟ ਹੈ ਤਾਂ ਈਂਧਣ 'ਚ ਮਿਲਾਵਟ ਕੀਤੀ ਗਈ ਹੈ। ਹੁਣ ਤੁਸੀਂ ਕਿਵੇਂ ਕਰੋਗੇ ਘਣਤਾ ਦੀ ਜਾਂਚ, ਆਓ ਦੱਸਦੇ ਹਾਂ। ਪੈਟਰੋਲ ਦੀ ਘਣਤਾ ਦੀ ਗੱਲ ਕਰੀਏ ਤਾਂ ਇਹ 730 ਤੋਂ 800 ਕਿਲੋਗ੍ਰਾਮ ਪ੍ਰਤੀ ਘਣ ਮੀਟਰ ਦੇ ਵਿਚਕਾਰ ਹੋਣਾ ਚਾਹੀਦਾ ਹੈ। ਜੇਕਰ ਘਣਤਾ 730 ਕਿਲੋਗ੍ਰਾਮ ਪ੍ਰਤੀ ਘਣ ਮੀਟਰ ਤੋਂ ਘੱਟ ਹੈ ਤਾਂ ਇਸ ਦਾ ਮਤਲਬ ਹੈ ਕਿ ਈਂਧਣ ਦੇ ਵਿੱਚ ਪਾਣੀ ਦੀ ਮਿਲਾਵਟ ਕੀਤੀ ਗਈ ਹੈ। ਡੀਜ਼ਲ ਦੀ ਘਣਤਾ 830 ਤੋਂ 900 ਕਿਲੋਗ੍ਰਾਮ ਪ੍ਰਤੀ ਘਣ ਮੀਟਰ ਦੇ ਵਿਚਕਾਰ ਹੋਣੀ ਚਾਹੀਦੀ ਹੈ। ਜੇਕਰ ਪੈਟਰੋਲ ਤੇ ਡੀਜ਼ਲ ਉਪਰੋਕਤ ਨਿਰਧਾਰਤ ਸੀਮਾ ਤੋਂ ਘੱਟ ਦਿਖਾਈ ਦੇ ਰਹੇ ਨੇ ਤਾਂ ਈਂਧਣ ਦੇ ਵਿੱਚ ਮਿਲਾਵਟ ਹੋ ਸਕਦੀ ਹੈ। ਤੁਹਾਨੂੰ ਇਸ ਦੀ ਸ਼ਿਕਾਇਤ ਪੈਟਰੋਲ ਪੰਪ ਤੇ ਕੰਮ ਕਰਨ ਵਾਲੇ ਕਰਮਚਾਰੀ ਨੂੰ ਕਰਨੀ ਪਵੇਗੀ। ਜੇਕਰ ਤੁਹਾਡੀ ਸ਼ਿਕਾਇਤ ਤੇ ਕੋਈ ਕਦਮ ਨਹੀਂ ਚੁੱਕਿਆ ਜਾਂਦਾ ਤਾਂ ਤੁਸੀਂ ਕੰਜ਼ਿਊਮਰ ਫੋਰਮ ਦੇ ਵਿੱਚ ਮਾਮਲਾ ਦਰਜ ਕਰ ਸਕਦੇ ਹੋ। ਮੀਟਰ ਦੇ ਉੱਤੇ ਪ੍ਰਾਈਸ ਜੰਪ, ਜੇਕਰ ਈਂਧਣ ਭਰਨ ਸਮੇਂ ਕੀਮਤ 3 ਜਾਂ 4 ਰੁਪਏ ਵੱਧ ਰਹੀ ਹੈ ਤਾਂ ਇਹ ਸਹੀ ਹੈ, ਪਰ ਜੇਕਰ ਕੀਮਤ 40 ਜਾਂ 50 ਰੁਪਏ ਜਾਂ ਇਸ ਤੋਂ ਵੱਧ ਵੱਧਦੀ ਹੈ ਤਾਂ ਸੰਭਵ ਹੈ ਕਿ ਮੀਟਰ ਨਾਲ ਛੇੜਛਾੜ ਕੀਤੀ ਗਈ ਹੈ। ਤੁਹਾਨੂੰ ਇਸ ਬਾਰੇ ਤੁਰੰਤ ਸ਼ਿਕਾਇਤ ਕਰਨੀ ਚਾਹੀਦੀ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਜਾਣਕਾਰੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।